ਅੱਜ ਸਾਡੇ ਧਰਨੇ ਨੂੰ 106ਵਾਂ ਦਿਨ ਚੜ੍ਹ ਚੁੱਕਿਆ ਹੈ। ਅਸੀਂ ਸਰਕਾਰ ਤੋਂ ਤੰਗ ਆ ਕੇ ਸਾਡੇ ਦੋ ਸਾਥੀ ਮਰਨ ਵਰਤ 'ਤੇ ਬੈਠੇ ਨੇ। ਉਹਨਾਂ ਦੀ ਸਿਹਤ ਬਹੁਤ ਖਰਾਬ ਹੋ ਰਹੀ ਹੈ। ਉਹਨਾਂ ਦੇ ਇਸ ਫੈਸਲੇ ਨੂੰ ਦੇਖਦੇ ਹੋਏ ਅਸੀਂ ਵੀ ਭੁੱਖ ਹੜਤਾਲ 'ਤੇ ਬੈਠੇ ਹਾਂ। ਸਾਡੀ ਸਰਕਾਰ ਨੂੰ ਤਿੱਖੀ ਚੇਤਾਵਨੀ ਹੈ ਕਿ ਸਾਡੇ ਵੱਲ ਧਿਆਨ ਦਿੱਤਾ ਜਾਵੇ, ਸਾਡੀਆਂ ਅਪੀਲਾਂ ਨੂੰ ਇਗਨੋਰ ਨਾ ਕੀਤਾ ਜਾਵੇ ਤੇ ਆਉਣ ਵਾਲੀ 30 ਤਰੀਕ ਨੂੰ ਸਾਡਾ ਕੋਈ ਸੋਲਿਡ ਹੱਲ ਕੀਤਾ ਜਾਵੇ, ਨਹੀਂ ਤਾਂ ਇਹ ਜੋ ਭੁੱਖ ਹੜਤਾਲ 'ਤੇ ਅਸੀਂ ਬੈਠੇ ਹਾਂ, ਇਹ ਮਰਨ ਵਰਤ ਵਿੱਚ ਵੀ ਤਬਦੀਲ ਹੋ ਸਕਦੀ ਹੈ ਤੇ ਸਾਡੀ ਯੂਨਿਟੀ ਹੈ ਜਿਹੜੀ ਉਹ ਰੰਗ ਲਿਆਵੇਗੀ ਤੇ ਫਿਰ ਤੁਹਾਨੂੰ ਸਾਡੇ ਵੀ ਸੋਲਿਊਸ਼ਨਸ ਦੇਖਣ ਨੂੰ ਮਿਲਣਗੇ।
ਆ ਗਈ ਬਸ।
ਅੱਜ ਸਾਨੂੰ ਇੱਥੇ ਗੰਭੀਰਪੁਰ ਬੈਠਿਆਂ ਨੂੰ ਲਗਭਗ ਜਿਹੜੇ ਨੇ 106 ਦਿਨ ਹੋ ਚੁੱਕੇ ਨੇ। ਇਸ ਦੇ ਚਲਦੇ ਹੀ ਸਰਕਾਰ ਨੇ ਸਾਡੀ ਜਿਹੜੀ ਹੈ ਪਹਿਲਾਂ ਕਿਸੇ ਤਰ੍ਹਾਂ ਦੀ ਕੋਈ ਵੀ ਸਾਰ ਨਹੀਂ ਲਈ ਸੀ। ਉਸ ਤੋਂ ਬਾਅਦ ਅਸੀਂ ਫੈਸਲਾ ਕਰਿਆ ਕਿ ਸਰਕਾਰ ਤੇ ਜੇਕਰ ਸਾਡੇ ਧਰਨੇ ਦਾ ਅਸਰ ਨਹੀਂ ਹੁੰਦਾ ਤਾਂ ਅਸੀਂ ਇਹ ਜਿਹੜਾ 22 ਜਨਵਰੀ ਤੋਂ ਮਰਨ ਵਰਤ ਸ਼ੁਰੂ ਕਰਿਆ ਸੀਗਾ। ਅੱਜ ਜਿਹੜਾ ਮਰਨ ਵਰਤ ਨੂੰ ਚਲਦੇ ਤੀਸਰਾ ਦਿਨ ਹੈਗਾ ਜੀ, ਤੇ ਉਸ ਤੇ ਹੀ ਚਲਦੇ ਅੱਜ ਸਾਡੀਆਂ ਦੋ ਭੈਣਾਂ ਨੇ, ਉਹਨਾਂ ਨੇ ਜਿਹੜਾ ਹੈ ਭੁੱਖ ਹੜਤਾਲ ਸ਼ੁਰੂ ਕਰੀ ਹੈ। ਜੇਕਰ ਸਾਡਾ, ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਜੇਕਰ ਸਾਡਾ 30 ਤਰੀਕ ਨੂੰ ਕੋਈ ਪੁਖਤਾ ਹੱਲ ਨਹੀਂ ਕਰਿਆ ਜਾਂਦਾ ਤਾਂ ਸਰਕਾਰ ਸਾਡੀ ਸਾਰ ਲੈਣ ਤਾਂ ਨਹੀਂ ਆਈ, ਸਾਡੀਆਂ ਲਾਸ਼ਾਂ ਜ਼ਰੂਰ ਚੱਕਣ ਆ ਜਾਵੇ ਜੀ, ਕਿਉਂਕਿ ਅਸੀਂ ਇੰਨੇ ਕੁ ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕੇ ਹਾਂ। ਨਾ ਤਾਂ ਜੀ ਕੋਈ ਸਾਡਾ ਇੱਥੇ ਸਿੱਖਿਆ ਮੰਤਰੀ ਕਿਸੇ ਤਰ੍ਹਾਂ ਦਾ ਪਤਾ ਲੈਣ ਆਇਆ ਤੇ ਨਾ ਹੀ ਇੱਥੋਂ ਦਾ ਜਿਹੜਾ ਅਨੰਦਪੁਰ ਸਾਹਿਬ ਦਾ ਪ੍ਰਸ਼ਾਸਨ ਹੈ। ਉਲਟਾ ਜਿਹੜਾ ਪ੍ਰਸ਼ਾਸਨ ਹੈ ਉਹ ਸਾਡੇ ਜਿਹੜੇ ਯੂਨੀਅਨ ਆਗੂ ਨੇ ਉਹਨਾਂ ਲਈ ਭੱਦੀ ਸ਼ਬਦਾਵਲੀ ਵੀ ਵਰਤਦਾ ਹੈ। ਅਸੀਂ ਸਰਕਾਰ ਨੂੰ ਇੱਕ ਵਾਰੀ ਫੇਰ ਚੇਤਾਵਨੀ ਦਿੰਦੇ ਹਾਂ, ਜੇਕਰ ਸਾਡਾ ਹੱਲ ਨਾ ਕੀਤਾ ਤਿੱਖੇ ਸੰਘਰਸ਼ ਸਾਡੇ ਸਾਥੀਆਂ ਵੱਲੋਂ ਕਰੇ ਜਾਣਗੇ ਤੇ ਇਹ ਮਰਨ ਵਰਤ ਹੈ ਜਿਹੜਾ ਇਹ ਲਗਾਤਾਰ ਜਾਰੀ ਰਹੇਗਾ। ਜੇਕਰ 30 ਤਰੀਕ ਨੂੰ ਹੱਲ ਨਹੀਂ ਹੁੰਦਾ ਤਾਂ ਲਾਸ਼ਾਂ ਲੈਣ ਲਈ ਆ ਜਾਣ ਜੀ।
ETT 994 ਬੇਰੁਜ਼ਗਾਰ ਅਧਿਆਪਕ ਹਾਂ। ਸਾਡੀ ਭਰਤੀ 994 ਪਿਛਲੇ 1.5 ਸਾਲ ਤੋਂ ਆਈ ਹੋਈ ਹੈ, ਪਰ ਸਰਕਾਰ ਨੇ ਅਜੇ ਤੱਕ ਸਾਨੂੰ ਸਕੂਲਾਂ ਦੇ ਵਿੱਚ ਨਹੀਂ ਭੇਜਿਆ। ਸਾਡਾ ਧਰਨਾ 11 ਅਕਤੂਬਰ ਤੋਂ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਵਿਖੇ ਲੱਗਿਆ ਹੋਇਆ, ਪਰ ਸਰਕਾਰ ਨੇ ਅਜੇ ਤੱਕ ਸਾਡੀ ਕੋਈ ਵੀ ਸਾਰ ਨਹੀਂ ਲਈ, ਜਿਸ ਤੋਂ ਬਾਅਦ 104 ਦਿਨਾਂ ਬਾਅਦ ਸਾਡੇ ਸਾਥੀਆਂ ਨੇ ਡੀਮੋਟਿਵ ਹੋ ਕੇ ਤੇ ਡਿਪਰੈਸ਼ਨ ਦੇ ਸ਼ਿਕਾਰ ਵਿੱਚ ਆ ਕੇ ਮਰਨ ਵਰਤ ਤੇ ਬੈਠਣ ਦਾ ਫੈਸਲਾ ਕੀਤਾ ਹੈ। ਪਰ ਸਰਕਾਰ 22 ਦਸੰਬਰ ਤੋਂ 22 ਜਨਵਰੀ ਤੋਂ ਮਰਨ ਵਰਤ ਤੇ ਬੈਠੇ ਸਾਥੀਆਂ ਦਾ ਅਜੇ ਤੱਕ ਸਰਕਾਰ ਨੇ ਕੋਈ ਵੀ ਪਤਾ ਨਹੀਂ ਲਿਆ। ਉਹਨਾਂ ਦੀ ਸਿਹਤ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ, ਪਰ ਸਰਕਾਰ ਦੇ ਕੰਨ ਤੇ ਅਜੇ ਵੀ ਕੋਈ ਜੂੰ ਨਹੀਂ ਸਰਕ ਰਹੀ। ਉਸ ਤੋਂ ਬਾਅਦ ਸਾਡੀਆਂ ਭੈਣਾਂ ਨੇ ਅੱਜ ਉਹਨਾਂ ਸਾਥੀਆਂ ਨੂੰ ਵੇਖ ਕੇ ਭੁੱਖ ਹੜਤਾਲ ਤੇ ਬੈਠਣ ਦਾ ਫੈਸਲਾ ਕੀਤਾ ਹੈ। ਉਹਨਾਂ ਨੇ ਕਿਹਾ, ਜੇਕਰ ਸਰਕਾਰ ਸਾਡੀ 30 ਤਰੀਕ ਨੂੰ ਹੋਣ ਵਾਲੀ ਹੀਅਰਿੰਗ ਵਿੱਚ ਕੋਈ ਪੁਖਤਾ ਹੱਲ ਕਰਕੇ ਸਾਨੂੰ ਸਕੂਲਾਂ ਦੇ ਵਿੱਚ ਨਹੀਂ ਭੇਜਦੀ ਤਾਂ ਉਹਨਾਂ ਦਾ ਵੀ ਭੁੱਖ ਹੜਤਾਲ ਮਰਨ ਵਰਤ ਦੇ ਵਿੱਚ ਤਬਦੀਲ ਹੋ ਜਾਏਗਾ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਜੇਕਰ ਸਾਡਾ ਆਉਣ ਵਾਲੀ 30 ਤਰੀਕ ਨੂੰ ਕੋਰਟ ਵਿੱਚ ਹੱਲ ਕਰਕੇ ਸਾਨੂੰ ਸਕੂਲਾਂ ਦੇ ਵਿੱਚ ਨਾ ਭੇਜਿਆ ਗਿਆ ਤਾਂ ਧਰਨੇ ਤੋਂ 30 ਤਰੀਕ ਨੂੰ ਆ ਕੇ ਸਾਡੀਆਂ ਲਾਸ਼ਾਂ ਚੱਕ ਕੇ ਲੈ ਜਾਣ।
ਪੰਜਾਬ।